ਸੁਜਾਨਪੁਰ ਪੁੱਲ ਨੰਬਰ ਪੰਜ ਤੇ ਆਟੋ ਚਾਲਕਾਂ ਵੱਲੋਂ ਜੰਮੂ ਤੋਂ ਆਉਣ ਵਾਲੇ ਆਟੋ ਡਰਾਈਵਰਾਂ ਦੇ ਖਿਲਾਫ ਕੀਤਾ ਗਿਆ ਪ੍ਰਦਰਸ਼ਨ। ਉੱਥੇ ਹੀ ਉਹਨਾਂ ਨੇ ਕਿਹਾ ਕਿ ਪਿਛਲੇ ਲੰਬੇ ਸਮੇਂ ਤੋਂ ਹੀ ਸਾਨੂੰ ਲਖਨਪੁਰ ਦੇ ਵਿੱਚ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ, ਕਿਉਂਕਿ ਸਾਡੀ ਪੰਜਾਬ ਨੰਬਰ ਗੱਡੀ ਨੂੰ ਦੇਖ ਕੇ ਉੱਥੇ ਹੀ ਸਾਨੂੰ ਖੜੇ ਕਰ ਲੈਂਦੇ ਹਨ ਅਤੇ ਸਾਡੇ ਕੋਲੋਂ ਗੁੰਡਾ ਪਰਚੀ ਦੀ ਮੰਗ ਕਰਦੇ ਹਨ ਅਤੇ ਸਾਡੇ ਕੋਲ ਗੁੰਡਾਗਰਦੀ ਕਰਕੇ ਪੈਸੇ ਵੀ ਲਈ ਜਾਂਦੇ ਹਨ। ਜਦੋਂ ਇਹਨਾਂ ਦੇ ਜੇ ਐਂਡ ਕੇ ਤੋਂ ਆਟੋ ਪੰਜਾਬ 'ਚ ਆਉਂਦੇ ਹਨ ਤਾਂ ਸਾਡੇ ਵੱਲੋਂ ਕੋਈ ਵੀ ਤੰਗ ਪਰੇਸ਼ਾਨ ਨਹੀਂ ਕੀਤਾ ਜਾਂਦਾ, ਪਰ ਜੇ ਐਂਡ ਕੇ ਸਾਡਾ ਆਟੋ ਦੇਖ ਕੇ ਸਾਡੇ ਕੋਲੋਂ ਗੁੰਡਾ ਪਰਚੀ ਵਸੂਲ ਕੀਤੀ ਜਾਂਦੀ ਹਨ। ਉਹਨਾਂ ਨੇ ਇਹ ਵੀ ਕਿਹਾ ਕਿ ਜੰਮੂ ਤੋਂ ਜਿੰਨੇ ਵੀ ਆਟੋ ਆਉਂਦੇ ਹਨ, ਸਾਨੂੰ ਲੱਗਦਾ ਹੈ ਕਿ ਇਹ ਨਸ਼ਾ ਤਸਕਰ ਦਾ ਕੰਮ ਵੀ ਕਰਦੇ ਹਨ। ਉੱਥੇ ਹੀ ਜੰਮੂ ਤੋਂ ਆਉਣ ਵਾਲੇ ਆਟੋ ਨੂੰ ਜਦੋਂ ਘੇਰਿਆ ਤਾਂ ਉਹਨਾਂ ਨੇ ਬਹਿਸਬਾਜ਼ੀ ਚਾਲੂ ਕਰ ਦਿੱਤੀ ਅਤੇ ਜੰਮੂ ਵਾਲਾ ਆਟੋ ਵਾਲਾ ਉਹਦੇ ਨਾਲ ਗੁੰਡਾਗਰਦੀ ਤੇ ਉਤਰ ਆਇਆ। ਦੇਖਣ ਵਾਲੀ ਗੱਲ ਤਾਂ ਇਹ ਹੈ, ਪੰਜਾਬ ਵਿੱਚ ਕੁਝ ਵੀ ਕਰ ਲਓ ਤਾਂ ਮਾਫ ਹੈ, ਜੇ ਹਲਕੇ ਵਿੱਚ ਕੁਝ ਵੀ ਪੰਜਾਬੀ ਕਰੇਗਾ ਤੁਹਾਨੂੰ ਸਜ਼ਾ ਦਿੱਤੀ ਜਾਵੇਗੀ। ਕਿਵੇਂ ਦਾ ਕਾਨੂੰਨ ਹੈ?
ਇਹ ਕੋਈ ਕਿੰਨੇ ਸਾਲ ਚਲਾਇਆ? ਚਲਾਇਆ ਤੁਸੀਂ ਸਾਨੂੰ ਤੰਗ ਕਰਦੇ ਹੋ ਬਾਰ-ਬਾਰ ਸਵਾਰੀ ਦੇ ਕਰਕੇ। ਆਟੋ ਤੁਸੀਂ ਰੋਕਿਆ, ਉਹ ਬੱਚੇ ਵਿੱਚ ਬੈਠੇ, ਤੁਸੀਂ ਤੁਹਾਰੇ ਥੱਲੇ। ਅੱਗੇ ਮੈਡਮ ਜੀ, ਆਓ ਇੱਧਰ।
ਇੰਨੇ ਜਣੇ।
ਖੜੀ ਆਓ ਇੱਕ ਮਿੰਟ।
ਆਓ।
ਹਾਂ, ਕੋਈ ਗੱਲ ਨਹੀਂ ਹੈ, ਉਹ ਨਹੀਂ ਹੈ।
ਕਰਾਓ।
ਆਓ ਤੁਸੀਂ ਖਾਲੀ ਕਰਾ।
ਕਰਾ, ਆਪਣੀ ਖਾਲੀ ਕਰਾਈ ਗੱਡੀ।
ਅਗਰ ਮੇਰੀ ਗੱਲ ਹੀ ਨਹੀਂ ਹੈ ਭਰਾ।
ਤੈਨੂੰ ਖਿਲਾ ਰਿਹਾ। ਖਿਲਾ ਰਿਹਾ ਤੇਰੇ ਕੋਲ ਬਾਹਰ ਕਹਿ ਵਾਈਟ ਦੇ ਸਾਨੂੰ।
ਯਾਰ, ਕੈਸੀ ਗੱਲ ਕਰਾਂ? ਸਵਾਰੀਆਂ ਭਰੇ ਦਾ ਆਟੋ ਆਟੋ ਸਵਾਰੀ ਦੀ ਕਰੀ ਤਾਂ ਕਸਮ ਦੀ ਗੱਲ ਨਹੀਂ ਤੇਰੀ ਕੋਈ। ਮੈਂ ਰੁਪਿਆ ਨਹੀਂ ਲਿਆ ਕੋਈ ਸਾਹਮਣੇ, ਕੋਈ ਗੱਲ ਨਹੀਂ।
ਮੈਨੂੰ ਨਹੀਂ ਪਤਾ।
ਮੈਂ ਰੁਪਿਆ ਨਹੀਂ ਲਿਆ ਤੁਹਾਡੇ ਸਾਹਮਣੇ, ਕੋਈ ਪੈਸਾ ਨਹੀਂ ਲਿਆ, ਸਵਾਰੀ ਚਲੀ ਹੈ।
ਮੈਂ ਸਵਾਰੀ ਲਵਾਈ ਆ।
ਮੈਂ ਨਹੀਂ ਮੈਂ ਨਹੀਂ ਲਵਾਈ।
ਮੇਰਾ ਨਾਮ ਵਿੱਕੀ ਹੈ ਜੀ। ਗੱਲਬਾਤ ਸਰ ਇਹ ਹੋਈ ਹੈ ਕਿ ਮੈਂ ਗਿਆ ਲਖਨਪੁਰ ਸਵਾਰੀ ਛੱਡਣ, ਠੀਕ ਹੈ ਜੀ। ਸਵਾਰੀ ਛੱਡ ਕੇ ਮੈਂ ਉਧਰੋਂ ਗੱਡੀ ਘੁਮਾਈ ਹੈ ਤੇ ਆਉਣ ਵੇਲੇ ਮੇਰੇ ਕੋਲ ਚਾਰ ਸਵਾਰੀ ਮੈਨੂੰ ਮਿਲ ਗਈ ਹੈ, ਠੀਕ ਹੈ ਜੀ। ਉਹਦਾ ਜਿਹੜਾ ਪ੍ਰਧਾਨ ਪ੍ਰਧਾਨ ਹੈਗਾ ਬਰਨੋਦੀ, ਠੀਕ ਹੈ, ਮੇਰੀ ਆਉਣ ਤੇ ਗੱਡੀ ਖਾਲੀ ਕਰਾਈ ਉਹਨੇ, ਮੈਨੂੰ ਗਾਲੀ ਗਲੋਚ ਕੀਤੀ ਹੈ ਤੇ ਉਸ ਤੋਂ ਬਾਅਦ ਮੈਂ ਸਿੱਧਾ ਖਾਲੀ ਇੱਥੇ ਆ ਗਿਆ। ਮੈਂ ਆ ਕੇ ਸਰ ਜੈਂਟ ਕੇ ਗੱਡੀ ਆਈ ਹੈ, ਮੈਂ ਖਾਲੀ ਵੀ ਨਹੀਂ ਕਰਾਈ। ਉਹਨੂੰ ਮੈਂ ਇੱਕੋ ਗੱਲ ਕਹੀ, ਭਾਈ ਤੁਸੀਂ ਇੱਧਰ ਕੀ ਲੈਣ ਆਉਂਦੇ ਹੋ? ਕਹਿੰਦਾ ਭਾਈ ਆਪਾਂ ਦੁਬਾਰਾ ਨਹੀਂ ਆਵਾਂਗੇ। ਆਪਾਂ ਜਾ ਕੇ ਮੈਂ ਜਾ ਕੇ ਡੀ ਮਾਰਕ ਲੱਗੇ ਹੈਗੀ ਹੈ ਰੇਹੜੀ ਦੀ ਦੁਕਾਨ, ਮੈਂ ਜਾ ਕੇ ਉੱਥੇ ਚਾਹ ਪੀ ਰਿਹਾ ਸੀ, ਠੀਕ ਹੈ ਜੀ। ਸਾਡੇ ਲਖਨਪੁਰ ਦੇ ਕੁਝ ਬੰਦੇ, ਸਾਡੇ ਪੰਜਾਬ ਦੇ ਬੰਦੇ ਹੀ ਮੈਨੂੰ ਉੱਥੇ ਮਾਰਨ ਆ ਗਏ, ਮੈਨੂੰ ਗਾਲੀ ਗਲੋਚ ਕੀਤੀ ਹੈ, ਸਿਲੰਡਰ ਚੁੱਕ ਕੇ ਮੇਰੇ ਸਿਰ ਤੇ ਲਗਾਈ ਮਾਰਨ। ਉਸ ਤੋਂ ਬਾਅਦ ਮੈਂ ਪਰਚਾ ਦਿੱਤਾ ਉਹਦੇ। ਸਾਡੀ ਪੁਲਿਸ ਨੇ ਚਲੋ ਕਿਹਾ ਵੀ ਚਲੋ ਰਾਜੀਨਾਮਾ ਕਰ ਲਓ, ਆਪਾਂ ਰਾਜੀਨਾਮਾ ਕਰ ਲਿਆ। ਹਾਲੇ ਬੰਦੇ ਫੇਰ ਉਹਦੀ ਸਪੋਰਟ ਕਰ ਰਹੇ ਜੀ। ਇੱਧਰ ਜਿੰਨੀ ਸਖਤੀ ਸਖਤੀ ਹੁੰਦੀ ਹੈ ਕਾਰਵਾਈ ਕੀਤੀ ਜਾਏ।
ਕਿਉਂ ਉਹਦੀ ਸਪੋਰਟ ਕਰਦੇ ਹੋ?
ਸਰ ਪਤਾ ਨਹੀਂ ਉਹਨਾਂ ਨੂੰ ਮਹੀਨਾ ਮਹੀਨਾ ਜਾਂ ਉਧਰੋਂ ਪੈਸੇ ਆਉਂਦੇ ਹੋਣੇ, ਕਿਉਂਕਿ ਮਿਲੀ ਭਗਤ ਹੈਗੀ ਹੈ, ਬਿਨਾਂ ਪੈਸੇ ਤੋਂ ਕੋਈ ਕੰਮ ਕਰਦਾ ਨਹੀਂ ਹੈਗਾ ਜੀ। ਕੋਈ ਤਾਂ ਕੁਛ ਲਾਭ ਇਹਨਾਂ ਨੂੰ ਹੈਗਾ ਹੀ ਹੈ, ਤਾਂ ਹੀ ਇੰਨੇ ਕਦਮ ਚੁੱਕ ਰਹੇ ਆ, ਤਾਂ ਹੀ ਜੈਂਟ ਕੇ ਆਟੋ ਦੀ ਸਪੋਰਟ ਲੈ ਰਹੇ ਆ। ਸਾਡੀ ਪੰਜਾਬ ਕਿਉਂ ਨਹੀਂ ਸਾਡੀ ਸਪੋਰਟ ਲੈ ਰਹੀ?
ਠੀਕ ਹੈ ਜੀ, ਆਟੋ ਰੋਕ ਪੁੱਛਿਆ?
ਹਾਂ ਸਰ, ਪੁੱਛਿਆ ਉਹਨੂੰ, ਕਹਿੰਦੇ ਤੁਸੀਂ ਕਰ ਲਓ ਜੋ ਕਰਨਾ ਹੈ। ਸਾਡੇ ਜਿੱਥੋਂ ਤੱਕ ਜ਼ੋਰ ਲੱਗਦਾ ਗਾ ਆਪਾਂ ਲਾਵਾਂਗੇ। ਅਸੀਂ ਦਿਹਾੜੀਦਾਰ ਬੰਦੇ, ਅਸੀਂ ਕਿੱਥੋਂ ਤੱਕ ਜ਼ੋਰ ਲਾਵਾਂਗੇ ਜੀ? ਅਸੀਂ ਆਪਣੇ ਐਮਸੀ, ਐਮਐਲਏ, ਕੋਈ ਮੰਤਰੀ ਤੱਕ ਨਹੀਂ ਛੱਡਿਆ ਹੈਗਾ ਜੀ। ਅਸੀਂ ਹਰ ਬੰਦੇ ਕੋ ਗਏ ਹਾਂ।
ਕੀ ਆਂਦੇ ਆ?
ਦੇਖੋ ਜੀ, ਪੁਲਿਸ ਨੇ ਕੀ ਕਹਿਣਾ ਹੈ? ਪੁਲਿਸ ਸਿਰਫ ਜੰਨੇ ਆ, ਪੁਲਿਸ ਕਾਰਵਾਈ ਤੇ ਕੋਈ ਹੁੰਦੀ ਨਹੀਂ।
ਕੀ ਅਪੀਲ ਕਰੋਗੇ?
ਅਪੀਲ ਇਹੀ ਕਰਨੀ ਹੈ ਵੀ ਜਿੰਨੀ ਚਾਹ ਤੇ ਸਾਨੂੰ ਵੀ ਖੁੱਲ੍ਹ ਦਿੱਤੀ ਜਾਏ ਕੰਮ ਕਰਨ ਦੀ ਤੇ ਚਾਹੇ ਹੁੰਦੇ ਬੰਦ ਕੀਤੇ ਜਾਣ।
ਕੋਈ ਵੀਹ ਦਿਨ ਪਹਿਲਾਂ ਫਿਰ ਨਿਊਜ਼ ਲਵਾਈ ਇਹਨਾਂ ਦੀ ਜੇ ਐਂਡ ਕੇ ਆਟੋ ਦੀ, ਪਰ ਕੁਛ ਨਹੀਂ ਹੱਲ ਹੋਇਆ ਇਹਨਾਂ ਦਾ। ਫਿਰ ਵੀ ਅਸੀਂ ਜਿਹਨੇ ਪਾ ਜੇ ਸਾਡੇ ਕੋਲ ਪਰਚੀ ਵੱਖਰੀ ਲੈਂਦੇ ਆ, ਗੁੰਡਾ ਟੈਕਸ ਵੱਖਰਾ ਲੈਂਦੇ ਆ, ਪਰ ਇਹ ਆਪੋ ਉਧਰ ਆ ਜਾਂਦੇ ਆ। ਜੇ ਅਸੀਂ ਖਾਲੀ ਕਰਵਾਈਏ, ਸਾਨੂੰ ਫਿਰ ਧਮਕੀ ਦਿੰਦੇ ਆ। ਕੋਈ ਪ੍ਰਧਾਨ ਆ ਇਹਨਾਂ ਦਾ ਲਖਨਪੁਰ ਦਾ ਕੋਈ, ਉਹ ਧਮਕੀ ਦਿੰਦਾ ਸਾਨੂੰ ਫਿਰ ਆਉਣ ਤੋਂ। ਇਸ ਕਾਲ ਅਸੀਂ ਕਹਿੰਦੇ ਕਿ ਚਲੋ ਕੋਈ ਪੁਲਿਸ ਪ੍ਰਸ਼ਾਸਨ ਕੋਈ ਕਾਰਵਾਈ ਕਰੇ, ਇਹਨਾਂ ਕੋਲ ਸਖਤੀ ਹੋਣੀ ਚਾਹੀਦੀ ਆ। ਇਹ ਸਾਡੇ ਆਟੋ ਪਾਰ ਨਹੀਂ ਜਾਂਦੇ ਦੇ, ਆਪਣੇ ਆਟੋ ਇਹਨਾਂ ਦੇ ਆਪ ਪਾਰ ਆ ਜਾਂਦੇ ਆ।
ਕਿਸ ਚੀਜ਼ ਦੀ ਪਰਚੀ ਲੈਂਦਾ ਕੋਈ?
ਇਹ ਭਾਜੀ ਤੀਹ ਰੁਪਏ ਇਹਨਾਂ ਦੀ ਆਪਣੀ ਪਰਚੀ ਆ ਕੋਈ ਕਮੇਟੀ ਦੀ ਲਖਨਪੁਰ, ਤਾਂ ਸੌ ਰੁਪਏ ਗੁੰਡਾ ਟੈਕਸ ਲੈ ਲੈਣਾ ਗੱਡੀ ਭਰਾਉਣ ਦਾ। ਜੇ ਅਸੀਂ ਚੱਲ ਜਾਈਏ, ਸਾਨੂੰ ਸਵਾਰੀਆਂ ਪੰਜ ਛੇ ਦੇਣੀਆਂ, ਸੌ ਰੁਪਏ ਸਾਡੇ ਕੋਲ ਖੋਹ ਲੈਣਾ ਇਹਨਾਂ ਨੇ।
ਹਰ ਫੇਰੇ ਪੈਸੇ ਲੈਂਦਾ ਜਾਂ ਕਿੱਦਾਂ?
ਹਰ ਫੇਰੇ ਲੈਣੇ ਇਹਨਾਂ ਨੇ।
ਤੇ ਇਸ ਸੰਬੰਧੀ ਪਰ ਪ੍ਰਸ਼ਾਸਨ ਦੱਸਿਆ ਗਿਆ?
ਪਹਿਲਾਂ ਵੀ ਦੱਸਿਆ ਗਿਆ, ਪਹਿਲਾਂ ਵੀ ਅਸੀਂ ਨੈਟ ਤੇ ਪਾਈ ਆ, ਪਰਚਾ ਵੀ ਕਰਾਇਆ ਇਹਨਾਂ ਦੇ ਖਿਲਾਫ। ਬਰਨੋਦੀ ਬਰੋਦੀ ਮੁੰਡਾ ਆ, ਉਹਨਾਂ ਨੇ ਪਰਚਾ ਵੀ ਕਰਾਇਆ ਸੀ, ਮੈਂ ਫਿਰ ਕੋਈ ਹੱਲ ਨਹੀਂ ਆ ਸਾਡਾ।
ਹੁਣ ਕੀ ਮੰਗ ਕਰਦੇ ਹੋ?
ਇਹੋ ਕਰਨੇ ਅਸੀਂ ਗੱਲ ਮੰਗ ਜੀ, ਚਲੋ ਸਾਡਾ ਕੋਈ ਹਾਰਾ ਨਾ ਹੋਏ ਕੁਛ, ਜਾਂ ਵੀ ਆਟੋ ਬੰਦ ਹੋਣਾ ਨਾ ਇੱਧਰ ਨੂੰ।
ਪੁਲਿਸ ਪ੍ਰਸ਼ਾਸਨ ਵੀ ਤੰਗ ਪਰੇਸ਼ਾਨ ਕਰਦਾ ਜਾਂ ਨਹੀਂ?
ਸਾਡੀ ਪੁਲਿਸ ਕੁਛ ਨਹੀਂ ਕਹਿੰਦੀ ਇਹਨਾਂ ਨੂੰ। ਮੈਂ ਜੇ ਆਰ ਕੇ ਪੁਲਿਸ ਥੋੜੀ ਗੰਦੀ ਆ, ਉਹ ਪੈਸੇ ਮੰਗਦੀ ਆ, ਸਾਡੀ ਪੁਲਿਸ ਕੁਛ ਨਹੀਂ ਕਹਿੰਦੀ ਇਹਨਾਂ ਨੂੰ।
ਮੇਰਾ ਨਾਮ ਸੁਨੀਲ ਕੁਮਾਰ ਹੈ ਜੀ।
ਸਰ, ਕੀ ਮਾਮਲਾ ਕਿਹੜੇ ਅੱਜ ਇਹ ਇਕੱਠੇ ਹੋਏ ਹੋ?
ਮਾਰੇ ਮਾਮਲਾ ਤੇ ਇਸ ਤਰ੍ਹਾਂ ਵੀ ਸਾਡੇ ਆਟੋ ਜਿਹੜੇ ਆ ਜੇ ਐਂਡ ਕੇ ਨਹੀਂ ਜਾਣ ਦਿੱਤੇ ਜਾਂਦੇ, ਜੇ ਜਾਣ ਤੇ ਦਸ ਤੋਂ ਪੰਦਰਾਂ ਹਜ਼ਾਰ ਰੁਪਇਆ ਜੁਰਮਾਨਾ ਕੀਤਾ ਜਾਂਦਾ। ਉਹਨਾਂ ਦੇ ਜਿਹੜੇ ਜੇ ਐਂਡ ਕੇ ਦੇ ਆਟੋ ਪੂਰੇ ਪਠਾਨਕੋਟ ਦੇ ਵਿੱਚ ਸਿਟੀ 'ਚ ਪੂਰੇ ਘੁੰਮ ਰਹੇ ਆ ਜੀ। ਅਸੀਂ ਅੱਧਾ ਕਿਲੋਮੀਟਰ ਜਾਂਦੇ ਆ ਤੇ ਸਾਨੂੰ ਜਾਣ ਨਹੀਂ ਦਿੱਤਾ ਜਾਂਦਾ, ਤੇ ਇਹ ਪੂਰੇ ਵੀਹ ਕਿਲੋਮੀਟਰ ਘੁੰਮ ਰਿਹਾ ਜੀ।
ਕੋਈ ਪੈਸੇ ਵੀ ਨਹੀਂ ਜਾਂਦੇ ਤੁਹਾਡੇ ਕੋਲ ਜਾਣ ਦੇ?
ਹਾਂਜੀ ਜੀ, ਉੱਥੇ ਇੱਕ ਸੌ ਤੀਹ ਰੁਪਏ ਗੁੰਡਾ ਪਰਚੀ ਲੱਗਦੀ ਹੈ ਜੀ।
ਕੌਣ ਲੈਂਦਾ?
ਉੱਥੇ ਹਰੀਸ਼ ਉਹ ਹੈਗਾ ਆਪਣਾ ਬਰੋਦੀ ਹੈਗਾ ਜੀ ਪ੍ਰਧਾਨ ਜੇ ਐਂਡ ਕੇ ਦਾ।
ਹਰ ਕੋਈ ਤੰਗ ਪਰੇਸ਼ਾਨ ਕੀਤਾ ਜਾਂਦਾ?
ਹਾਂਜੀ, ਜਾਂ ਫਿਰ ਜੇ ਨਹੀਂ ਜਿਹੜਾ ਦਿੰਦਾ, ਉਹਨਾਂ ਦੀਆਂ ਗੱਡੀਆਂ ਪਾਰ ਨਹੀਂ ਟੱਪਣ ਦਿੱਤੀਆਂ ਜਾਂਦੀਆਂ।
ਤੇ ਕਿਹੜੇ ਜੇ ਆਰ ਕੇ ਆਉਂਦੇ ਹੁੰਦੇ, ਉਹ ਵੀ ਪਰਚੀ ਲੱਗਦੀ ਇੱਥੇ?
ਨਹੀਂ ਜੀ, ਸਾਡੇ ਇੱਧਰ ਕੋਈ ਨਹੀਂ ਪੁੱਛਦਾ।
ਹੁਣ ਜਿਹੜਾ ਆਟੋ ਰੋਕਿਆ ਗਿਆ ਸੀ, ਕਿਹੜਾ ਕੀ ਕਹਿੰਦਾ ਉਹ?
ਉਹ ਕਹਿ ਰਿਹਾ ਵੀ ਅਹ, ਮੇਰੀਆਂ ਸਵਾਰੀਆਂ ਲੁਹਾਈਆਂ, ਪਰ ਅਸੀਂ ਉਹਦੀ ਸਵਾਰੀ ਨਹੀਂ ਲੁਹਾਈ। ਅਸੀਂ ਉਹਨੂੰ ਕਿਹਾ ਵੀ ਤੂੰ ਆਪਣੀ ਵਾਈਟ ਦੇ ਵੀ ਇੱਧਰ ਕੀ ਲੈਣ ਆਉਣਾ, ਜੇ ਅਸੀਂ ਤੁਹਾਡੇ ਏਰੀਏ 'ਚ ਨਹੀਂ ਆ ਰਹੇ ਤੇ ਤੁਸੀਂ ਵੀ ਇੱਧਰ ਸਾਡੇ ਨਾ ਆਵੋ।
ਕਿੰਨੀ ਦੇਰ ਤੋਂ ਤੰਗ ਪਰੇਸ਼ਾਨ ਕੀਤਾ ਜਾ ਰਿਹਾ?
ਇਹ ਕੁਛ ਸਾਨੂੰ ਹੋ ਗਿਆ ਜੀ, ਕੋਈ ਡੇਢ ਕੁ ਸਾਲ ਹੋ ਗਿਆ।
ਇਸ ਸੰਬੰਧੀ ਪ੍ਰਸ਼ਾਸਨ ਨੂੰ ਦਰਖਾਸਤ ਦਿੱਤੀ ਕੋਈ?
ਅਸੀਂ ਬਹੁਤ ਦਰਖਾਸਤਾਂ ਦੇ ਦਿੱਤੀਆਂ ਜੀ, ਡੀਸੀ ਸਾਹਿਬ ਨੂੰ ਦਿੱਤੀ ਹੈ, ਐਸਐਸਪੀ ਸਾਹਿਬ ਨੂੰ ਦੇ ਦਿੱਤੀ ਹੈ, ਐਸਐਚਓ ਸਾਹਿਬ ਨੂੰ ਵੀ ਅਸੀਂ ਗਏ ਆ ਪਰਚਾ ਦੇਣ, ਤੇ ਕੋਈ ਵੀ ਮਸਲੇ ਦਾ ਹੱਲ ਅਜੇ ਤੱਕ ਨਹੀਂ ਹੋ ਰਿਹਾ।
ਕੀ ਕਹਿੰਦਾ ਪ੍ਰਸ਼ਾਸਨ ਵਾਲਾ?
ਉਹ ਕਹਿ ਰਹੇ ਨੇ ਕੋਈ ਵੀ ਕਰਾਂਗੇ, ਤੇ ਅਜੇ ਤੱਕ ਕੁਝ ਨਹੀਂ ਹੋ ਰਿਹਾ।
ਮਾਧੋਪੁਰ ਤੇ ਨਾਕਾ ਲਗਾਇਆ ਗਿਆ, ਲੱਗਦਾ ਨਹੀਂ ਕੋਈ ਸਮਾਨ ਵੀ ਇੱਧਰ ਉੱਧਰ ਜਾਂਦਾ ਹੋਏਗਾ?
ਹੈਗੇ ਜੀ ਜੇ ਕੇ ਆਟੋ ਵਾਲੇ ਜਿਹੜੇ ਅਹ, ਇੱਥੋਂ ਸਮਾਨ ਲੈ ਕੇ ਜਾਂਦੇ, ਕੋਈ ਟੀਕੇ, ਕੋਈ ਗੋਲੀਆਂ, ਸਭ ਉੱਥੋਂ ਲੈ ਕੇ ਜਾ ਰਹੇ ਨੇ। ਕੋਈ ਪੁੱਛ ਮੰਗ ਨਹੀਂ ਕਰ ਰਿਹਾ।
ਕਿਉਂ ਨਹੀਂ ਪ੍ਰਸ਼ਾਸਨ ਧਿਆਨ ਦਿੰਦਾ? ਕਿਉਂਕਿ ਇੰਟਰਸਟੇਟ ਨਾਕਾ ਆ।
ਤੇ ਨਹੀਂ, ਆਪਣੇ ਅਹ, ਰੱਬ ਜਾਣੇ ਪੁਲਿਸ ਦਾ ਕੀ ਮੈਟਰ ਆ, ਕੀ ਨਹੀਂ। ਉਹਨਾਂ ਦੀ ਤਾਂ ਪੁਲਿਸ ਕਹਿ ਰਹੀ ਸਾਡੀ ਪੁਲਿਸ ਵਿਕਾਊ ਆ ਤੇ ਅਸੀਂ ਨੀ- ਤੁਹਾਨੂੰ ਨਹੀਂ ਉਧਰ ਆਉਣ ਦੇਣਾ, ਜਾਂ ਤੁਸੀਂ ਆਪਣੀ ਪੁਲਿਸ ਨਾਲ ਗੱਲ ਕਰੋ, ਤੇ ਸਾਡੀ ਪੁਲਿਸ ਪੁੱਛ ਨਹੀਂ ਰਹੀ।
ਸਾਡੀ ਕਰੋ ਗੱਲ।